ਅਸੀਂ ਗੁਰਦੁਆਰਾ ਸ਼੍ਰੀ ਹਾਂਡੀ ਸਾਹਿਬ ਦਾਨਾਪੁਰ ਵਿਖੇ ਹਾਂ। ਇਹ ਗੰਗਾ ਦਾ ਵਿ- ਵਿਹੰਗਮ ਦ੍ਰਿਸ਼ ਇਹ ਤੁਸੀਂ ਦੇਖ ਰਹੇ ਹੋ ਜੀ। ਮੰਡ ਜਿਹੜੀ ਵਿੱਚ ਮੰਡ ਜਿਹੜੀ ਹੈ, ਗੰਗਾ ਨਦੀ ਦੇ ਵਿੱਚ ਮੰਡ ਵੀ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਇਹ ਮੰਡਾਂ ਦਾ ਜਿਹੜਾ ਸਿੱਖ ਕੌਮ ਦੇ ਇਤਿਹਾਸ 'ਤੇ ਇੱਕ ਵਿਸ਼ੇਸ਼ ਸਥਾਨ ਹੈ। ਕਿਤੇ ਵੀ ਜੋ ਪੰਜਾਬ 'ਚ ਜਿਹੜੀਆਂ ਮੰਡਾਂ ਸੀ, ਉਹ ਕਿਸੇ ਸਮੇਂ ਪੁਰਾ ਅਠਾਰ੍ਹਵੀਂ ਸਦੀ 'ਚ ਜਦੋਂ ਸਿੱਖਾਂ ਨੇ ਤਾਕਤ ਪ੍ਰਾਪਤ ਕਰ ਰਹੇ ਸੀ, ਉਹਨਾਂ ਸਮਿਆਂ ਦੇ ਵਿੱਚ ਵੀ ਇਹ ਮੰਡਾਂ ਜਿਹੜੀ ਮੁਗਲ ਹਕੂਮਤ ਨਾਲ ਲੜਨ ਦੇ ਕੰਮ ਸਿੰਘਾਂ ਦੇ ਸਮੇਂ-ਸਮੇਂ ਸਿਰ ਆਉਂਦੀ ਰਹੀਆਂ। ਸੱਤਵੀਂ ਸ਼ਤਾਬਦੀ ਦਾ ਇਤਿਹਾਸ ਹੋਏ, ਅਠਾਰ੍ਹਵੀਂ ਸ਼ਤਾਬਦੀ ਦੇ ਇਤਿਹਾਸ ਹੋਏ, ਇਹ ਮੰਡਾਂ ਖਾਸ ਕਰ ਪੰਜਾਬ ਦੇ ਵਿੱਚ ਬਹੁਤ ਹੀ ਸਿੰਘਾਂ ਲਈ ਸਹਾਇਕ ਸਿੱਧ ਹੁੰਦੀਆਂ ਸਨ। ਜਿਹੜਾ ਪਹਿਲੂ ਪਹਿਲਾ ਘੱਲੂਘਾਰਾ ਵੀ ਹੋਇਆ, ਉਹ ਵੀ ਉਹ ਉਸਨੇ ਉਸ ਸਮੇਂ ਵੀ ਸਿੰਘਾਂ ਨੇ ਮੰਡ ਚੋਂ ਨਿਕਲ ਕੇ ਹੀ ਇਸ ਉਸ ਘੱਲੂਘਾਰੇ ਦੇ ਵਿੱਚ ਸ਼ਹਾਦਤਾਂ ਪਾਈਆਂ ਸਨ। ਅਤੇ ਆਈਏ, ਆਓ ਹੁਣ ਸ੍ਰੀ ਹਾਂਡੀ ਸਾਹਿਬ ਅੰਦਰ ਨਤਮਸਤਕ ਹੋਈਏ, ਗੁਰੂ ਸਾਹਿਬ ਨੂੰ ਆਪਣਾ ਅਕੀਦਾ ਭੇਟ ਕਰੀਏ ਜੀ। ਆਪਣੇ ਸ਼ਰਧਾ ਦੇ ਫੁੱਲ ਭੇਟ ਕਰਕੇ ਗੁਰੂ ਸਾਹਿਬ ਘਰ ਦੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੀਏ ਜੀ।
ਵਾਹਿਗੁਰੂ ਜੀ ਕੀ ਫਤਿਹ। ਇਹ ਪਵਿੱਤਰ ਪਾਵਨ ਸਥਾਨ, ਗੁਰਦੁਆਰੇ ਦਾ ਨਾਮ ਗੁਰਦੁਆਰਾ ਹਾਂਡੀ ਸਾਹਿਬ ਦਾਨਾਪੁਰ ਔਸਤੀ ਘਾਟ ਵਿਖੇ ਪੈਂਦਾ ਹੈ। ਇਹ ਗੁਰਦੁਆਰਾ ਸਾਹਿਬ ਦਾ ਨਾਮ ਹਾਂਡੀ ਸਾਹਿਬ, ਇਹ ਜਗ੍ਹਾ ਦਾ ਨਾਮ ਦਾਨਾਪੁਰ ਹੈ। ਦਸਵੇਂ ਪਾਤਸ਼ਾਹ ਪਟਨਾ ਸਾਹਿਬ ਵਿਖੇ ਅਵਤਾਰ ਧਾਰਨ ਕਰਨ ਤੋਂ ਬਾਅਦ ਪਟਨਾ ਸਾਹਿਬ ਵਿਖੇ ਸੱਤ ਸਾਲ ਤੋਂ ਅਵਸਥਾ ਤੇ ਰਹੇ। ਸਵਾਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਹ ਅਗੰਮੀ ਖੇਡ ਤੋਂ ਪਹਿਲਾਂ ਅਨੰਦਪੁਰ ਸਾਹਿਬ ਆਉਣ ਦੀ ਆਗਿਆ ਭੇਜੀ। ਦਸਵੇਂ ਪਾਤਸ਼ਾਹ ਜਦ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਨੂੰ ਜਾਣ ਵਾਸਤੇ ਤਿਆਰੀਆਂ ਕੀਤੀਆਂ ਤਾਂ ਰਾਜਾ ਫਤਿਹ ਚੰਦ ਮੈਣੀ ਤਖਤ ਪਟਨਾ ਸਾਹਿਬ ਦੇ ਨਾਲ ਗਲੀ ਦੇ ਵਿੱਚ ਬਾਲ ਲੀਲਾ ਸਾਹਿਬ ਗੁਰਦੁਆਰਾ ਹੈ, ਜਿੱਥੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਬੱਚਿਆਂ ਨੂੰ ਨਾਲ ਲੈ ਜਾ ਕੇ ਖੇਡਿਆ ਕਰਦੇ ਸੀ। ਉੱਥੇ ਦਾ ਰਾਜਾ ਫਤਿਹ ਚੰਦ ਮੈਨੀ, ਜਿਨ੍ਹਾਂ ਦੇ ਘਰੋਂ ਬਿਸ਼ੰਬਰਾ ਦੇ ਤੇ ਸ਼ਿਵਦੱਤ ਪੰਡਤ ਗੰਗਾਬਲ ਪਾਸ ਕੰਗਨ ਘਾਟ ਗੁਰਦੁਆਰਾ ਹੈ, ਜਿੱਥੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਆਪਣਾ ਸੋਨੇ ਦਾ ਕੜਾ ਗੰਗਾ ਦੇ ਵਿੱਚ ਸੁੱਟਿਆ ਸੀ। ਉੱਥੇ ਇੱਕ ਸ਼ਿਵਦੱਤ ਪੰਡਤ ਹੋਇਆ, ਜਿਨ੍ਹਾਂ ਦਸਵੇਂ ਪਾਤਸ਼ਾਹ ਜੀ ਸੱਤ ਸਾਲ ਦੀ ਅਵਸਥਾ ਦੇ ਵਿੱਚ ਰਾਮ ਰੂਪ ਹੋ ਕੇ ਦਰਸ਼ਨ ਦਿੱਤੇ ਸਨ, ਕਿਉਂਕਿ ਸ਼ਿਵਦੱਤ ਪੰਡਤ ਰਾਮ ਦਾ ਉਪਾਸਕ ਸੀ। ਸਾਰੇ ਸੰਗਤ ਇਸ ਜਿੱਥੇ ਹੁਣ ਬੈਠੇ ਇੱਥੇ ਤੱਕ ਗੁਰੂ ਸਾਹਿਬ ਸਾਰੇ ਸੰਗਤ ਛੱਡਣ ਵਾਸਤੇ ਆਏ ਸੀ। ਇੱਥੇ ਆਉਂਦੇ ਗੁਰੂ ਸਾਹਿਬ ਨੂੰ ਸ਼ਾਮ ਪੈ ਗਈ। ਇੱਥੇ ਮਾਤਾ ਜਮਨਾ ਜੀ ਰਹਿੰਦੀ, ਜਿਨ੍ਹਾਂ ਘਰ ਉਤਾਰਾ ਕੀਤਾ, ਰਾਤ ਇੱਥੇ ਪੜਾਅ ਕੀਤੀ ਰੁਕੇ। ਗੁਰੂ ਸਾਹਿਬ ਨੇ ਹੁਕਮ ਕੀਤਾ, ਮਾਤਾ ਇਹ ਸਾਰੀ ਸੰਗਤ ਸਵੇਰ ਦੇ ਚਲੇ ਹੋਏ ਨੇ ਤੇ ਭੁੱਖੇ ਤਿਹਾਏ ਨੇ, ਇਹਨਾਂ ਵਾਸਤੇ ਤੁਸੀਂ ਲੰਗਰ ਤਿਆਰ ਕਰੋ। ਮਾਤਾ ਜਮਨਾ ਜੀ ਕਹਿੰਦੇ, ਮਹਾਰਾਜ ਮੈਂ ਤੇ ਆਪ ਬਹੁਤ ਗਰੀਬਣ ਹਾਂ ਤੇ ਮਿੱਟੀ ਦੀ ਹਾਂਡੀ ਦੇ ਵਿੱਚ ਖਿਚੜੀ ਰਿੱਧੀ ਹਾਂ, ਜੇ ਹੁਕਮ ਕਰੋ ਤਾਂ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਆਪ ਜੀ ਪਾਸ ਲਿਆਈਏ ਤਾਂ ਆਪ ਵਰਤਾ। ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਸਾਡੇ ਕੋਲ ਲਿਆਓ। ਮਾਤਾ ਜਮਨਾ ਜੀ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਦਸਵੇਂ ਪਾਤਸ਼ਾਹ ਕੋਲ ਲਿਆਏ। ਗੁਰੂ ਸਾਹਿਬ ਮਿੱਟੀ ਦੀ ਹਾਂਡੀ ਉੱਤੇ ਮਾਲਾ ਪਾ ਕੇ ਅਰਦਾਸਾ ਕੀਤਾ। ਅਰਦਾਸ ਕਰਨ ਤੋਂ ਬਾਅਦ ਇਹ ਹੁਕਮ ਹੋਇਆ, ਹੁਣ ਖਿਚੜੀ ਦਾ ਲੰਗਰ ਸਾਰੇ ਸੰਗਤ ਨੂੰ ਵਰਤਾਰਾ ਸ਼ੁਰੂ ਕਰ ਦੇ। ਸਾਰੇ ਸੰਗਤ ਨੂੰ ਵਰਤਾਰਾ ਸ਼ੁਰੂ ਹੋ ਗਏ। ਸਾਰੇ ਸੰਗਤ ਲੰਗਰ ਛਕ ਲਏ। ਛਕਣ ਤੋਂ ਉਪਰੰਤ ਪੂਰੀ ਮਿੱਟੀ ਦੀ ਹਾਂਡੀ ਸੀ, ਉਹ ਖਿਚੜੀ ਦੇ ਨਾਲ ਭਰੀ ਤੇ ਭਰੀ ਰਹਿ ਗਈ, ਮੁੱਕੀ ਨਹੀਂ ਸੀ। ਇਹਦਾ ਨਾਮ ਪੈ ਗਿਆ ਹਾਂਡੀ ਸਾਹਿਬ, ਮਿੱਟੀ ਹਾਂਡੀ ਬਣਾਉਣ ਤੋਂ। ਸਵੇਰ ਤੜਕੇ ਅੰਮ੍ਰਿਤ ਵੇਲੇ ਦਸਵੇਂ ਪਾਤਸ਼ਾਹ ਇੱਥੋਂ ਹੀ ਸਾਰੇ ਸੰਗਤਾਂ ਵਾਪਸੀ ਕਰ ਦਿੱਤੇ। ਆਪ ਇੱਥੋਂ ਅਨੰਦਪੁਰ ਸਾਹਿਬ ਨੂੰ ਜਾਣ ਲੱਗੇ। ਫਿਰ ਮਾਤਾ ਜਮਨਾ ਦੇ ਅੱਗੇ ਹੋ ਕੇ ਬੇਨਤੀ ਕੀਤੀ, ਗਰੀਬ ਨਿਵਾਜ, ਤੁਸੀਂ ਹੁਣ ਪੰਜਾਬ ਨੂੰ ਚੱਲੇ ਹੋ, ਸਾਡੇ ਵਾਸਤੇ ਕੋਈ ਨਿਸ਼ਾਨੀ ਬਖਸ਼ਿਸ਼ ਕਰ ਦਿਓ। ਫਿਰ ਦਸਵੇਂ ਪਾਤਸ਼ਾਹ ਨੰਗੀ ਪੈਰੀ ਪੱਥਰ ਤੇ ਖਲੋਤੇ ਸਨ, ਆਪਣਾ ਦੋਵੇਂ ਚਰਨਾਂ ਦਾ ਨਿਸ਼ਾਨੀ ਮਾਤਾ ਜਮਨਾ ਦੇ ਬਖਸ਼ਿਸ਼ ਕਰ ਗਏ। ਆਖਿਆ, ਜੋ ਵੀ ਪ੍ਰਾਣੀ ਇੱਥੇ ਆ ਕੇ ਸ਼ਰਧਾ ਪੂਰਵਕ ਦਰਸ਼ਨ ਕਰਿਆ ਕਰਨਗੇ, ਸਾਡੇ ਪ੍ਰਤੱਖ ਦਰਸ਼ਨਾਂ ਦਾ ਫਲ ਪ੍ਰਾਪਤ। ਸਾਹਮਣੇ ਸ਼ੀਸ਼ੇ ਵੇਖੋ ਮਨ ਦੇ ਨਾਲ ਉਹ ਦਸਵੇਂ ਪਾਤਸ਼ਾਹ ਜੀ ਦਾ ਚਰਨ ਛੋਹ ਦਾ ਨਿਸ਼ਾਨ ਬਾਲ ਅਵਸਥਾ ਦੇ। ਬਾਕੀ ਮਿੱਟੀ ਦੀ ਹਾਂਡੀ ਦੇ ਬਾਰੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਲਿਖਦੇ ਹਨ ਕਿ ਹਾਂਡੀ ਮਿੱਟੀ ਵਾਲੜੀ ਉਹ ਮਿੱਟੀ ਹਾਂਡੀ, ਹਾਂਡੀ ਖੀਚੜ ਰਿੰਨਣੀ ਉਹ ਖਿਚੜੀ ਹਾਂਡੀ, ਹਾਂਡੀ ਖੀਚੜ ਦੇਵ ਦੇਵੀ ਸੰਗਤ ਹਾਂਡੀ, ਬਾਲਾ ਪ੍ਰੀਤਮ ਪਿਆਰੜੇ ਉਹ ਡਿੱਠੀ ਹਾਂਡੀ, ਖਿਚੜੀ ਖਾਧੀ ਕੱਢ ਕੇ ਉਸ ਵਿੱਚੋਂ ਹਾਂਡੀ, ਧੰਨ ਮਾਈ ਪ੍ਰਧਾਨੀ ਜਿਨ ਰਿੱਧੀ ਹਾਂਡੀ, ਬਾਲਾ ਪ੍ਰੀਤਮ ਟੁਰ ਗਏ ਕਰ ਰਹਿ ਗਏ ਹਾਂਡੀ, ਖਿਚੜੀ ਨਿਤ ਪਕਾਉਂਦੀ ਉਸੇ ਹਾਂਡੀ, ਧਿਆਨ ਹਜ਼ਰਤ ਦੇਵ ਦੇਵ ਅੱਗੇ ਹਾਂਡੀ, ਦੇਖੋ ਸਤਿਗੁਰਾ ਖਾ ਰਹੇ ਹੱਥ ਲਾ ਉਸ ਹਾਂਡੀ, ਮਾਈ ਕਾਰਨ ਬਣ ਗਈ ਉਹ ਬੇੜੀ ਹਾਂਡੀ, ਹਾਂਡੀ ਤੋਂ ਸੰਗਤ ਬਣੀ ਹੁਣ ਸੰਗਤ ਹਾਂਡੀ, ਹਾਂਡੀ ਤੋਂ ਸੰਗਤ ਬਣੀ, ਹੁਣ ਸੰਗਤ ਹਾਂਡੀ। ਇਹ ਇੱਥੋਂ ਦਾ ਇਤਿਹਾਸ ਆ। ਸੰਗਤਾਂ ਇੱਥੇ ਖਿਚੜੀ ਦਾ ਹੀ ਪ੍ਰਸਾਦ ਦਾ ਭੋਗ ਹੈ ਕਿ ਸਾਰਾ ਦਿਨ ਖਿਚੜੀ ਦਾ ਹੀ ਲੰਗਰ ਚੱਲਦਾ ਹੈ, ਜਾਂ ਸੰਗਤਾਂ ਨੇ ਖਿਚੜੀ ਪ੍ਰਸਾਦ ਵਾਸਤੇ ਜਾਂ ਸਿਰਪਾਓ ਜਾਂ ਲੰਗਰ ਵਾਸਤੇ। ਕੋਈ ਮਾਂ ਦੇ ਆਪਣੇ ਪੱਕੀ ਰਸੀ ਲਾਈ ਕਿ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੋਵੇ। ਘਾਟੋ ਜਿਹਨਾਂ ਦਿਲ ਸੇ ਸੀ ਕਟਾਉਂਦੇ ਪੀਲਾ ਸਿਰਪਾਓ ਦਿੱਤਾ ਜਾਂਦਾ ਹੈ, ਲੇਕਿਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦਰਸ਼ਨ ਕਰਕੇ ਆਏ ਹਾਂ। ਜਿਸ ਤਰ੍ਹਾਂ ਕਿ ਆਪ ਜੀ ਇਸ ਹਾਂਡੀ ਸਾਹਿਬ ਵਿਖੇ ਆਉਂਦੇ ਹਾਂ ਤੇ ਅਸੀਂ ਗੱਲ ਦੀ ਤੇ ਤਸਦੀਕ ਹੁੰਦੀ ਹੈ ਕਿ ਪਟਨਾ ਸਾਹਿਬ ਤੋਂ ਗੁਰੂ ਸਾਹਿਬ ਜੀ ਦਾ ਪਹਿਲਾ ਜਦੋਂ ਚੱਲੇ ਨੇ ਤੇ ਪਹਿਲਾ ਉਤਾਰਾ ਇੱਥੇ ਹਾਂਡੀ ਸਾਹਿਬ ਵਿਖੇ ਹੋਇਆ। ਔਰ ਗੁਰੂ ਸਾਹਿਬ ਦੀ ਇਸ ਇਤਿਹਾਸਿਕ ਸਥਾਨ 'ਤੇ ਆ ਕੇ ਇੱਕ ਚੀਜ਼ ਦੀ ਬਹੁਤ ਹੀ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਗੁਰੂ ਸਾਹਿਬ ਇਹ ਨਹੀਂ ਕਿ ਵੱਡੇ ਵੱਡੇ ਰਾਜੇ ਰਜਵਾੜਿਆਂ ਦੇ ਘਰ ਉਹਨਾਂ ਨੇ ਉਤਾਰੇ ਕਰਾਏ ਨੇ, ਗੁਰੂ ਸਾਹਿਬ ਨੇ ਆਪਣੇ ਗਰੀਬ ਸਿੱਖਾਂ ਨੂੰ ਵੀ ਉਹਨਾਂ ਦੇ ਘਰਾਂ ਦੇ ਵਿੱਚ ਵੀ ਉਤਾਰੇ ਕਰਕੇ ਉਹਨਾਂ ਦੀ ਸ਼ਰਧਾ ਭਾਵ ਨੂੰ ਉਹਨਾਂ ਨੇ ਉਹਨਾਂ ਦੀ ਉਹਨਾਂ ਦੇ ਸਤਿਕਾਰ ਨੂੰ ਲਿਆ, ਉਹਨਾਂ ਗਰੀਬ ਸਿੱਖਾਂ ਕੋਲ ਵੀ ਸਤਿਕਾਰ ਲਿਆ। ਉਹ ਜਿਸ ਤਰ੍ਹਾਂ ਕਿ ਇੱਕ ਹਾਂਡੀ ਸਾਹਿਬ ਦੇ ਵਿੱਚ ਤੁਸੀਂ ਦੇਖੋ, ਇੱਕ ਗਰੀਬ ਜਿਹੜੀ ਮਾਈ ਸੀ, ਬਜ਼ੁਰਗ ਮਾਈ, ਉਹਨੇ ਆਪਣੀ ਸ਼ਰਧਾ ਵਸ ਜੋ ਹਾਂਡੀ 'ਚ ਪਕਾਇਆ ਸੀ, ਜੋ ਖਿਚੜੀ ਪਕਾਈ ਹੋਈ ਸੀ, ਉਹ ਗੁਰੂ ਕੀ ਸੰਗਤ ਨੇ ਛਕ ਕੇ ਔਰ ਗੁਰੂ ਸਾਹਿਬ ਨੇ ਉਹ 'ਚ ਆਪਣੀ ਬਰਕਤਾਂ, ਆਪਣੀ ਰਹਿਮਤ ਜਿਹੜੀ ਹੈ ਉਸ ਸਮੇਂ ਇਸ ਸਥਾਨ 'ਤੇ ਵਰਤਾਈ ਹੈ, ਜੋ ਕਿ ਅਸੀਂ ਇਸ ਇਸ ਸਥਾਨ 'ਤੇ ਆ ਕੇ ਅਸੀਂ ਮਹਿਸੂਸ ਕਰਦੇ ਹਾਂ ਕਿ ਉਹ ਜਿਹੜੀ ਬਰਕਤ ਔਰ ਰਹਿਮਤ ਗੁਰੂ ਸਾਹਿਬ ਹਰ ਕਿਸੇ ਨੂੰ, ਗਰੀਬ ਅਮੀਰ ਨੂੰ ਬਰਾਬਰ, ਸਿੱਖ ਨੂੰ ਬਰਾਬਰ ਜਾਣਿਆ ਔਰ ਉਹਦਾ ਜਿਹੜਾ ਆਦਰ ਭਾਵ, ਉਹ ਸਤਿਕਾਰ, ਉਹਦਾ ਸਭ ਕੁਝ ਉਹਨਾਂ ਨੇ ਉਹਦਾ ਮਾਣ ਸਤਿਕਾਰ ਕਾਇਮ ਰੱਖਿਆ। ਤੇ ਉਹਨੂੰ ਵੀ ਇੱਕ ਜ਼ਰੂਰੀ ਨਹੀਂ ਹੈ ਕਿ ਕਿਸੇ ਅਮੀਰ ਘਰਾਂ ਦੇ ਵਿੱਚ ਉਤਾਰੇ ਕੀਤੇ, ਗੁਰੂ ਸਾਹਿਬ ਨੇ ਆਪਣੀ ਗਰੀਬ ਸੰਗਤ ਨੂੰ ਵੀ ਗੁਰੂ ਕੀ ਸੰਗਤ ਜਾਣ ਕੇ ਉਹਨੂੰ ਬਰਾਬਰ ਦਾ ਸਨਮਾਨ ਦਿੱਤਾ। ਆਪ ਜੀ ਨੇ ਦਰਸ਼ਨ ਕੀਤੇ, ਉਹ ਜਿਹੜੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਉਸ ਸਮੇਂ ਦੇ ਜਿਹੜੇ ਚਰਨ ਹੈ, ਉਹ ਪੱਥਰ ਵਿੱਚ ਘੜ ਕੇ ਬਣਾਏ ਗਏ ਨੇ। ਉਹ ਪੁਰਾਤਨ ਸਮੇਂ ਦੇ ਵਿੱਚ ਜਿਹੜੇ ਮੂਰਤੀਕਾਰ ਹੁੰਦੇ ਸਨ ਜਾਂ ਜੋ ਸ਼ਿਲਪਕਾਰ ਹੁੰਦੇ ਸਨ, ਉਹ ਉਹਦਾ ਉਹਨੂੰ ਕਿਸੇ ਨਾਲ ਡਰਾਅ ਕਰਕੇ, ਉਹ ਡਰਾਅ ਕਰਕੇ ਅਤੇ ਉਹਦਾ ਜਿਸ ਤਰ੍ਹਾਂ ਉਹਨੂੰ ਬਣਾਇਆ ਗਿਆ ਹੋਏਗਾ, ਅਤੇ ਇਹ ਹੁਣ ਜ਼ਰੂਰ ਉਹ ਉਸੇ ਤਰ੍ਹਾਂ ਹੀ ਗੁਰੂ ਸਾਹਿਬ ਦੇ ਚਰਨ ਉਸ ਸਮੇਂ ਰੱਖ ਕੇ ਉਹਨੇ ਡਰਾਅ ਕਰਕੇ ਅਤੇ ਉਸ ਨੂੰ ਪੱਥਰ ਦੇ ਵਿੱਚ ਇਨਗ੍ਰੇਵਿੰਗ ਕਰਕੇ ਘੜ ਕੇ ਉਹ ਇਸ ਜਿਹੜਾ ਜਿਹੜੇ ਤੁਸੀਂ ਦਰਸ਼ਨ ਕੀਤੇ ਨੇ ਹੈਂ, ਉਹ ਗੁਰੂ ਸਾਹਿਬ ਦੇ ਜਿਹੜੇ ਚਰਨਾਂ ਦੇ ਨਿਸ਼ਾਨਦੇਹੀ ਹੈ, ਉਹਦੇ ਦਰਸ਼ਨ ਕੀਤੇ ਨੇ। ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਇਸ ਵੀਡੀਓ ਰਾਹੀਂ ਆਪ ਜੀ ਸਿੱਖ ਇਤਿਹਾਸ ਨੂੰ ਪੜ੍ਹਨ ਔਰ ਸਮਝਣ ਦੀ ਜਿਹੜੇ ਰੁਚੀ ਰੱਖਣ ਵਾਲੇ ਨੇ, ਉਹ ਇਸ ਸਿੱਖ ਇਤਿਹਾਸ ਦੀ ਇਹਨਾਂ ਵਸਤੂਆਂ ਨਾਲ ਜਾਣੂ ਹੋਣਗੇ ਤੇ ਗੁਰੂ ਘਰ ਦੇ ਨਾਲ ਗੁਰੂ ਘਰ ਦੇ ਇਹ ਜਿਹੜੀ ਵੀਡੀਓ ਬਣੀ ਹੈ ਦਾਨਾ ਦਾਨਾਪੁਰ ਦੀ ਹਾਂਡੀ ਸਾਹਿਬ ਦੀ ਜਿਹੜੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਤੁਸੀਂ ਲਾਈਕ ਕਰੋਗੇ, ਸਬਸਕ੍ਰਾਈਬ ਕਰੋਗੇ ਤੇ ਸ਼ੇਅਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।